ਮੁੱਲਾਪੁਰ ਦਾਖਾ ਵਿੱਚ ਫਿਰ ਕੀਤਾ ਗਿਆ ਪੰਜਾਬੀਆਂ ਦੇ ਨਾਲ ਧੱਕਾ। ਮੰਦਰ ਕਮੇਟੀ ਨੇ ਚੁਕਾਇਆ ਪੰਜਾਬੀਆਂ ਦਾ ਵੈਜ ਫੂਡ ਟਰੱਕ, ਪਰ ਪ੍ਰਵਾਸੀਆਂ ਦੀਆਂ ਰੇਹੜੀਆਂ ਲੱਗਣ ਤੇ ਨਹੀਂ ਹੈ ਕੋਈ ਇਤਰਾਜ਼। ਮੰਦਰ ਦੇ ਕੋਲ ਹੀ ਲੱਗਦੀਆਂ ਪ੍ਰਵਾਸੀਆਂ ਦੀਆਂ ਆਂਡਿਆਂ ਦੀਆਂ ਰੇਹੜੀਆਂ ਦੇਖ ਮੰਦਰ ਕਮੇਟੀ ਅੱਖਾਂ ਕਰ ਲੈਂਦੀ ਹੈ ਬੰਦ।
ਆਧਾਰ ਲਾਈ ਸੀਗੀ, ਅਸੀਂ ਉੱਥੋਂ ਮੁਲਾਜ਼ਮਾਂ ਨੇ ਸਾਨੂੰ ਚੁਕਾਤਾ। ਹੁਣ ਆਏ ਆ ਜੀ, ਹੁਣ ਆਹ ਮੁਲਾਜ਼ਮ ਖੜੇ ਆ ਜੀ, ਸਾਰੇ ਜਾਣੇ ਖੜੇ ਆ। ਸਾਨੂੰ ਕਹਿੰਦੇ ਹੁਣੀ ਬੰਦ ਕਰਕੇ ਜਾਓ ਜਿੱਥੇ ਜਾਣਾ ਤੁਸੀਂ। ਉਧਰ ਆ ਸਾਰੇ ਜਾਣੇ ਖੜੇ ਆ ਜੀ।
ਟਰੈਕਟਰ ਹੈ ਨਹੀਂ, ਤੁਸੀਂ ਟਰੈਕਟਰ ਲਿਆ ਦਿਓ, ਅਸੀਂ ਕਰ ਲੈਂਦੇ ਹਾਂ।
ਅਸੀਂ ਕਿਹਾ ਵੀ ਅੱਜ, ਅਸੀਂ ਕਿਹਾ ਹੁਣ ਟਰੈਕਟਰ, ਅਸੀਂ ਕਿਹਾ ਹੁਣ ਅਸੀਂ ਮੋਗਿਓਂ ਆਉਂਦੇ ਆ, ਇੰਨੀ ਦੂਰੋਂ ਅਸੀਂ ਟਰੈਕਟਰ ਐਟ ਅ ਟਾਈਮ ਕਿੱਥੋਂ ਲਿਆ ਕੇ ਲਾਈਏ?
ਅੱਜ ਮੁੱਲਾਪੁਰ ਦਾਖਾ ਵਿੱਚ ਫਿਰ ਪੰਜਾਬੀਆਂ ਨਾਲ ਧੱਕਾਸ਼ਾਹੀ ਦੇਖਣ ਨੂੰ ਮਿਲੀ, ਜਿੱਥੇ ਮੰਦਰ ਦੀ ਕਮੇਟੀ ਨੇ ਪੰਜਾਬੀਆਂ ਦੇ ਲੱਗੇ ਵੈਜ ਫਾਸਟ ਫੂਡ ਟਰੱਕ ਨੂੰ ਉੱਥੋਂ ਤੁਰੰਤ ਹੀ ਹਟਾਉਣ ਲਈ ਧਮਕਾਇਆ ਅਤੇ ਜਦੋਂ ਫੂਡ ਟਰੱਕ ਮਾਲਕ ਨੇ ਇਸ ਧੱਕੇਸ਼ਾਹੀ ਦਾ ਵਿਰੋਧ ਕੀਤਾ ਤਾਂ ਕਮੇਟੀ ਪੱਤਰਕਾਰ ਸੱਦ ਕੇ ਖਬਰ ਲਵਾਉਣ ਲਈ ਧਮਕੀ ਦਿੰਦੀ ਨਜ਼ਰ ਆਈ। ਜਦੋਂ ਆਸੇ-ਪਾਸੇ ਦੇ ਦੁਕਾਨਦਾਰ ਅਤੇ ਕੋਲੋਂ ਲੰਘਦੇ ਹੋਰ ਲੋਕਲ ਲੋਕਾਂ ਨੇ ਇਹ ਧੱਕਾਸ਼ਾਹੀ ਦੇਖੀ ਤਾਂ ਉਹ ਫੁੱਲ ਟਰੱਕ ਦੇ ਮਾਲਕ ਦੇ ਹੱਕ ਵਿੱਚ ਖਲੋਂਦੇ ਵਿਖੇ। ਜ਼ਿਕਰਯੋਗ ਹੈ ਕਿ ਉੱਥੇ ਹੀ ਕੋਲ ਲੱਗਦੀਆਂ ਪ੍ਰਵਾਸੀਆਂ ਦੀਆਂ ਰੇਹੜੀਆਂ, ਜਿਸ ਵਿੱਚ ਰਾਤ ਨੂੰ ਆਂਡਿਆਂ ਦੀਆਂ ਰੇਹੜੀਆਂ ਵੀ ਮੰਦਰ ਤੋਂ ਕੁਝ ਕੁ ਦੂਰੀ ਤੇ ਲੱਗਦੀਆਂ ਹਨ, ਇਸੇ ਤੇ ਮੰਦਰ ਕਮੇਟੀ ਨੂੰ ਅੱਜ ਤੱਕ ਕੋਈ ਵੀ ਇਤਰਾਜ਼ ਕਰਦੇ ਜਾਂ ਰੇਹੜੀਆਂ ਹਟਾਉਂਦੇ ਨਹੀਂ ਵੇਖਿਆ ਗਿਆ।